ਸਤਿ ਸ਼੍ਰੀ ਅਕਾਲ, hamdardtv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਇੱਕ ਔਰਤ 9 ਮਹੀਨੇ ਤੱਕ ਪ੍ਰੈਗਨੈਂਟ ਹੁੰਦੀ ਹੈ ਤੇ ਉਸ ਤੋਂ ਬਾਅਦ ਇਹ ਪਤਾ ਲਗਾਉਣਾ ਬੜਾ ਮੁਸ਼ਕਿਲ ਹੋ ਜਾਂਦਾ ਹੈ ਕਿ ਆਖਰ ਗਰਭ ਦੇ ਵਿੱਚ ਮੁੰਡਾ ਹੈ ਜਾਂ ਕੁੜੀ। ਹਾਲਾਂਕਿ ਇਹ ਤਾਂ ਇਲੀਗਲ ਹੈ, ਅਸੀਂ ਪਤਾ ਨਹੀਂ ਲਗਾ ਸਕਦੇ, ਪਰ ਦਿਮਾਗ ਦੇ ਵਿੱਚ ਨਾ ਇਹ ਸਵਾਲ ਜ਼ਰੂਰ ਤੁਹਾਡੇ ਵੀ ਆਉਂਦਾ ਹੋਵੇਗਾ ਕਿ ਆਖਰ ਇਹ ਤੈਅ ਕਿਵੇਂ ਹੁੰਦਾ ਹੈ ਗਰਭ ਦੇ ਵਿੱਚ ਮੁੰਡਾ ਹੈ ਜਾਂ ਫਿਰ ਕੁੜੀ ਹੈ। ਇਹ ਸਮਝਣ ਦੇ ਲਈ ਅੱਜ ਇਹ ਪ੍ਰੋਗਰਾਮ ਤੁਹਾਡੇ ਲਈ ਪੇਸ਼ ਕਰ ਰਹੀ ਹਾਂ। ਇਸ ਉੱਤੇ ਗੱਲਬਾਤ ਕਰਾਂਗੇ ਤਾਂ ਤੁਹਾਨੂੰ ਇਹ ਸੋਚ ਕੇ ਹੈਰਾਨੀ ਤਾਂ ਹੁੰਦੀ ਹੋਵੇਗੀ ਕਿ ਇੱਕ ਛੋਟਾ ਜਿਹਾ ਹਿੱਸਾ ਜਿਸ ਦੇ ਨਾਲ ਸਮੁੱਚਾ ਮਨੁੱਖ ਬਣਿਆ ਹੋਇਆ ਹੈ, ਪਰ ਉਹੀ ਇੱਕ ਛੋਟਾ ਜਿਹਾ ਹਿੱਸਾ ਜਿਸ ਦੇ ਨਾਲ ਸਰੀਰ ਦਾ ਵਿਕਾਸ ਵੀ ਹੁੰਦਾ ਹੈ ਤੇ ਨਾਲ ਹੀ ਲਿੰਗ ਦਾ ਵਿਕਾਸ ਵੀ ਹੁੰਦਾ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਭਰੂਣ ਦਾ ਵਿਕਾਸ ਹੁੰਦਾ ਹੈ ਤਾਂ ਮੁੰਡਾ ਜਾਂ ਫਿਰ ਕੁੜੀ ਦੋਵਾਂ ਦਾ ਵਿਕਾਸ ਇੱਕੋ ਤਰੀਕੇ ਦੇ ਨਾਲ, ਇੱਕੋ ਪ੍ਰੋਸੀਜਰ ਦੇ ਨਾਲ ਹੁੰਦਾ ਹੈ ਤੇ ਲਿੰਗ ਦਾ ਵਿਕਾਸ ਕੁਝ ਕਾਰਕ ਹੁੰਦੇ ਨੇ ਜਿਨ੍ਹਾਂ ਦੇ ਆਧਾਰ ਤੇ ਲਿੰਗ ਦਾ ਵਿਕਾਸ ਹੁੰਦਾ ਹੈ। ਉਹ ਕਿਵੇਂ ਹੁੰਦਾ ਹੈ, ਆਓ ਜਾਣਦੇ ਹਾਂ। ਜੀਨ, ਹਾਰਮੋਨ ਤੇ ਸਰੀਰ ਦੇ ਹੋਰ ਕਾਰਕ ਤੈਅ ਕਰਦੇ ਨੇ ਲਿੰਗ ਨੂੰ। ਤਾਂ ਤੁਹਾਨੂੰ ਪਤਾ ਹੀ ਹੋਵੇਗਾ ਕਿ ਕੁੜੀਆਂ ਦੇ ਵਿੱਚ XX ਯਾਨੀ 2X chromosome ਹੁੰਦੇ ਆ, ਮੁੰਡਿਆਂ ਦੇ ਵਿੱਚ XY chromosome ਹੁੰਦੇ ਆ। ਜਦੋਂ ਮੁੰਡਿਆਂ ਦਾ X chromosome ਕੁੜੀਆਂ ਦੇ X chromosome ਦੇ ਨਾਲ ਮਿਲ ਜਾਂਦਾ ਹੈ ਤਾਂ ਕੁੜੀ ਪੈਦਾ ਹੁੰਦੀ ਹੈ, ਤੇ ਜੇਕਰ ਕੁੜੀਆਂ ਦਾ X chromosome ਮੁੰਡਿਆਂ ਦੇ Y chromosome ਦੇ ਨਾਲ ਮਿਲ ਜਾਂਦਾ ਹੈ ਤਾਂ ਮੁੰਡਾ ਵਿਕਸਿਤ ਹੁੰਦਾ ਹੈ। ਜੀ ਹਾਂ, ਅਜਿਹੇ ਹੋਰ ਬਹੁਤ ਕਾਰਕ ਨੇ ਜਿਸ ਦੇ ਨਾਲ ਲਿੰਗ ਨਿਰਧਾਰਿਤ ਕੀਤਾ ਜਾਂਦਾ ਹੈ। ਹਾਲਾਂਕਿ ਜੇਕਰ ਗੱਲ ਕਰੀਏ ਤਾਂ ਸਰੀਰ ਦੀ ਬਣਤਰ ਸ਼ੁਰੂਆਤੀ ਦੌਰ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਦੀ ਬਣਤਰ ਬਿਲਕੁਲ ਸੇਮ ਹੁੰਦੀ ਹੈ ਤੇ ਇੱਕ ਵਕਤ ਤੇ ਆ ਕੇ ਫਿਰ ਲਿੰਗ ਨਿਰਧਾਰਿਤ ਕੀਤਾ ਜਾਂਦਾ ਹੈ। DW ਦੀ ਰਿਪੋਰਟ ਦੇ ਮੁਤਾਬਕ ਇੱਕ ਭਰੂਣ ਦੀ ਲੰਬਾਈ 6ਵੇਂ ਜਾਂ 7ਵੇਂ ਹਫ਼ਤੇ ਤੱਕ 1 ਸੈਂਟੀਮੀਟਰ ਹੁੰਦੀ ਹੈ। ਤਾਂ ਆਓ ਹੁਣ ਜਾਣਦੇ ਹਾਂ ਕਿ ਆਖਰ ਮੁੰਡਾ ਜਾਂ ਕੁੜੀ ਦੀ ਬਣਤਰ ਕਿਵੇਂ ਹੁੰਦੀ ਹੈ। ਇੱਕ ਨਰ ਦੇ ਰੂਪ ਵਿੱਚ ਇੱਕ ਭਰੂਣ ਦਾ ਵਿਕਾਸ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਟੈਸਟਿਸ ਬਣਦਾ ਹੈ। ਟੈਸਟਿਸ ਟੈਸਟੋਸਟੇਰੋਨ ਬਣਾਉਂਦੀ ਹੈ। ਇਹ ਹਾਰਮੋਨ ਮਰਦਾਂ ਦੇ ਅੰਗਾਂ ਦੇ ਵਿੱਚ ਵਿਕਾਸ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਹਾਰਮੋਨ ਤੋਂ ਇਲਾਵਾ ਕੁਝ ਹੋਰ ਵੀ ਕਾਰਕ ਹਨ ਜਿਨ੍ਹਾਂ ਕਾਰਨ ਮਰਦਾਂ ਦੇ ਅੰਗਾਂ ਜਿਵੇਂ ਕਿ ਵਾਸ ਡਿਫਰੈਂਸ, ਸੈਮੀਨਲ ਵੈਸਿਕਲਸ ਅਤੇ ਪ੍ਰੋਸਟੇਟ ਗਲੈਂਡ ਦਾ ਵਿਕਾਸ ਹੁੰਦਾ ਹੈ। ਇਸ ਦੇ ਨਾਲ ਹੀ ਲਿੰਗ ਦਾ ਵਿਕਾਸ ਵੀ ਹੁੰਦਾ ਹੀ ਰਹਿੰਦਾ ਹੈ। ਇਸੇ ਤਰੀਕੇ ਦੇ ਨਾਲ ਭਰੂਣ ਕੁੜੀ ਦਾ ਰੂਪ ਉਦੋਂ ਲੈਂਦਾ ਹੈ ਜਦੋਂ ਅੰਡਾਸ਼ਯ ਯਾਨੀ ਕਿ ਓਵਰੀਜ਼ ਦਾ ਵਿਕਾਸ ਸ਼ੁਰੂ ਹੋ ਜਾਂਦਾ ਹੈ। ਇੱਥੋਂ ਐਸਟਰਾਡੀਓਲ ਨਾਮ ਦੇ ਹਾਰਮੋਨ ਦੀ ਬਣਤਰ ਸ਼ੁਰੂ ਹੁੰਦੀ ਹੈ। ਐਸਟਰਾਡੀਓਲ ਕੁੜੀਆਂ ਦੇ ਵਿੱਚ ਉਹੀ ਭੂਮਿਕਾ ਨਿਭਾਉਂਦੀ ਹੈ ਜਿਵੇਂ ਕਿ ਟੈਸਟੋਸਟੇਰੋਨ ਮੁੰਡਿਆਂ ਦੇ ਸਰੀਰ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ। ਇਹ ਹਾਰਮੋਨ ਦੇ ਕਾਰਨ ਹੀ ਫੈਲੋਪੀਅਨ ਟਿਊਬ, ਬੱਚੇਦਾਨੀ ਅਤੇ ਯੋਨੀ ਦਾ ਵਿਕਾਸ ਹੁੰਦਾ ਹੈ। ਤਾਂ ਹੁਣ ਤੱਕ ਤਾਂ ਤੁਹਾਡੇ ਦਿਮਾਗ ਦੇ ਵਿੱਚ ਇਹ ਸਵਾਲ ਜ਼ਰੂਰ ਆਉਂਦਾ ਸੀਗਾ ਕਿ ਗਰਭ ਦੇ ਵਿੱਚ ਮੁੰਡਾ ਜਾਂ ਫਿਰ ਕੁੜੀ ਕਿਵੇਂ ਬਣਦੀ ਹੈ, ਤਾਂ ਉਸ ਦਾ ਪ੍ਰੋਸੀਜਰ ਕੀ ਹੈ। ਅਸੀਂ ਤੁਹਾਨੂੰ ਉਸ ਬਾਰੇ ਇਸ ਅੱਜ ਦੇ ਪ੍ਰੋਗਰਾਮ ਦੇ ਵਿੱਚ ਦੱਸਿਆ ਹੈ। ਤਾਂ ਮੈਨੂੰ ਉਮੀਦ ਹੈ ਕਿ ਤੁਹਾਨੂੰ ਸਮਝ ਆਈ ਹੋਵੇਗੀ ਕਿ ਆਖਰ ਜਦੋਂ ਇੱਕ ਔਰਤ ਪ੍ਰੈਗਨੈਂਟ ਹੁੰਦੀ ਹੈ ਤਾਂ ਕਿਸ ਤਰੀਕੇ ਦੇ ਨਾਲ ਮੁੰਡੇ ਤੇ ਕੁੜੀ ਦੀ ਬਣਤਰ ਜੋ ਹੈ ਉਹ ਤੈਅ ਕੀਤੀ ਜਾਂਦੀ ਹੈ, ਲਿੰਗ ਕਿਸ ਤਰੀਕੇ ਦੇ ਨਾਲ ਨਿਰਧਾਰਿਤ ਕੀਤਾ ਜਾਂਦਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਅਜਿਹੇ ਹੋਰ ਪ੍ਰੋਗਰਾਮਸ ਲੈ ਕੇ ਪੇਸ਼ ਹੁੰਦੀ ਰਹਾਂਗੀ। ਦਿਓ ਮੈਨੂੰ ਇਜਾਜ਼ਤ। ਸਤਿ ਸ਼੍ਰੀ ਅਕਾਲ।